ਡੱਲੇਵਾਲ ਨੂੰ, ਕਿਉਂਕਿ ਉਹ ਤਾਂ ਜਾਨ ਦੀ ਬਾਜੀ ਲਾਈ ਬੈਠਾ, ਇਹ ਦੂਰ ਤੇ ਤਾਂ ਗੱਲ ਕੋਈ ਨਹੀਂ ਕਰ ਸਕਦਾ।
ਹਾਂਜੀ, ਬਿਲਕੁਲ।
ਜਿਹੜਾ ਨਹੀਂ ਜਾਂਦੇ ਜੀ, ਉਹੀ ਉਡੀਕਦੇ ਆ ਵੀ।
ਉਹ ਉਹ ਤਾਂ ਉਹ ਤਾਂ ਉਡੀਕਦੇ ਖਤਮ ਹੋਵੇ ਤਾਂ ਚਲੋ ਅਸੀਂ ਖਾਨੀ ਮੂਹਰੇ ਆ ਜਾਂਗੇ। ਇਹ ਬਦਨਾਮ ਹੋ ਗਏ ਨਾ ਵੋਟਾਂ ਚ ਉਦੋਂ। ਰਾਜੇਵਾਲ ਨੇ ਤਾਂ ਖਰਾਬ ਕੀਤਾ ਕੰਮ, ਇਹਨੂੰ ਤਾਂ ਬਾਹਰਲੇ ਪ੍ਰਧਾਨ ਮੰਤਰੀ ਹੱਥ ਮਿਲਾਉਣਾ ਚਾਹੁੰਦੇ ਸੀ।
ਹਾਂਜੀ।
ਵੋਟਾਂ 'ਚ ਖੜ ਕੇ ਇਹਨੇ ਨੁਕਸਾਨ ਕਰ ਲਿਆ ਆਪਦਾ ਵੀ ਤੇ ਯੂਨੀਅਨਾਂ ਦਾ ਵੀ।
ਦਾ ਵੀ ਨੁਕਸਾਨ ਹੋ ਗਿਆ।
ਉਹ ਤਾਂ ਚਲੋ ਮੰਨ ਲਓ ਹੋ ਗਿਆ, ਬਾਕੀ ਪਬਲਿਕ ਨੂੰ, ਬਾਕੀ ਕਿਸਾਨ ਭਰਾਵਾਂ ਨੂੰ ਤਾਂ ਜਾਣਾ ਚਾਹੀਦਾ।
ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਉਹ ਐਮਐਸਪੀ ਸਾਰਿਆਂ ਨੂੰ ਮਿਲਣੀ, ਕੱਲੇ ਡੱਲੇਵਾਲ ਨੇ ਜਾਂ ਦੂਜੇ ਆਪਣੇ ਪੰਧੇਰ ਨੇ ਤਾਂ ਨਹੀਂ ਲੈਣੀ ਗੀ, ਸਾਰਿਆਂ ਨੇ ਲੈਣੀ। ਤੇ ਵਾਰੀ ਨਾਲ ਜਾਣਾ ਚਾਹੀਦਾ ਜਿਵੇਂ ਦਿੱਲੀ ਜਾਂਦੇ ਸੀ ਆਕਾ।
ਤੁਸੀਂ ਜਾਏ ਉੱਥੇ, ਭਰ ਰਹੇ ਹੋ ਹਾਜ਼ਰੀ?
ਨਹੀਂ, ਮੈਂ ਨਹੀਂ ਭਰੀ, ਐਵੇਂ ਤੁਹਾਨੂੰ ਕਹਾਂ।
ਜਾਓਗੇ ਤੁਸੀਂ?
ਹਾਂ, ਜਾਵਾਂਗੇ ਜ਼ਰੂਰ, ਕੱਲ ਨੂੰ ਜਾਵਾਂਗੇ।
ਕੱਲ ਦੀ
ਕੱਲ ਨੂੰ ਐਮਪੀ ਦਾ ਪ੍ਰੋਗਰਾਮ ਰੱਖਿਆ ਐਮਪੀ ਨੇ, ਜੱਥਾ ਲੈ ਕੇ ਸਰਬਜੀਤ ਨੇ ਇੱਥੇ ਬੋਲੇ ਆ।
ਭਾਈ ਸਰਬਜੀਤ
ਹਾਂਜੀ।
ਕੱਲ ਨੂੰ ਜ਼ਰੂਰ ਜਾਵਾਂਗੇ।
ਠੀਕ ਹੈ, ਉੱਥੇ ਜਾਓਗੇ?
ਹਾਂਜੀ ਹਾਂਜੀ।
ਤੁਹਾਨੂੰ ਕੀ ਲੱਗਦਾ ਆਉਣ ਵਾਲਾ ਸਮਾਂ ਉਸ ਅੰਦੋਲਨ ਦਾ, ਕਿਉਂਕਿ ਇੱਕ ਖਨੌਰੀ ਬਾਰਡਰ ਤੇ ਇੱਕ ਸ਼ੰਭੂ ਬਾਰਡਰ ਆ?
ਅਖੀਰ ਮੰਨਣਾ ਪੈਣਾ ਸਰਕਾਰ ਨੂੰ, ਗੋਡੀਆਂ ਲਾ ਕੇ ਮੰਨ ਜੂਗੀ।
ਉਗਰਾਹਾਂ ਨੇ ਵੀ ਜ਼ਬਾਨ
ਹਜੇ ਕ- ਕਿਸਾਨ ਇੱਕ ਮੁੱਠ ਹੁੰਦੇ ਨਹੀਂਗੇ, ਜਿੱਦੇ ਹੋ ਗਏ ਉਹਦੇ ਸਭ ਕੁਝ ਹੋ ਜੂ।
ਸਰਕਾਰ ਨੂੰ ਪਤਾ ਲੱਗ ਗਿਆ ਜੀ ਇੱਕ ਮੁੱਠ ਨਹੀਂ ਹੋ ਰਹੀ।
ਇਹ ਪਾਟ ਪਾਟੇ ਆ, ਆਪਣਾ ਘਰ ਹੀ ਪਾਟਿਆ ਹੁੰਦਾ ਤੇ ਉਹ ਦੇਖ ਲਓ ਵੀ ਉਹਦੇ ਚ ਕੁਝ ਨਹੀਂ ਬਣਦਾਗਾ। ਇਹ ਇਹ ਤਾਂ ਪੰਜਾਬ ਆ ਗਿਆ ਸਾਰਾ ਤੇ ਨਹੀਂ ਕੱਲੇ ਕੱਲੇ ਛਿੱਤਰ ਖਾਵਾਂਗੇ। ਐਤਕੀਂ ਝੋਨੇ 'ਚ ਹੀ ਦੇਖ ਲਓ ਕੀ ਹਾਲ ਹੋਇਆ, ਕਣਕ ਨੂੰ ਇਹ ਫੇਰ ਹੋਣਾ।
ਇੰਨਾ ਦੁੱਖ ਹੰਢਾ ਕੇ ਵੀ, ਮੰਡੀਆਂ 'ਚ ਰੁਲ ਕੇ ਵੀ ਅਜੇ ਤੱਕ ਗਿਆਨ ਨਹੀਂ ਆ ਰਿਹਾ, ਕੋਈ ਸਮਝ ਨਹੀਂ ਆ ਰਹੀ।
ਛੋਟੇ ਛੋਟੇ ਛੋਟੀਆਂ ਪਿੰਡਾਂ ਦੀਆਂ ਪਾਰਟੀਆਂ ਬਾਜ਼ੀਆਂ ਲੈ ਕੇ ਬਹਿ ਜਾਂਦੇ ਜੀ।
ਸਰਪੰਚੀ ਦੇ ਇਲੈਕਸ਼ਨ ਤੁਹਾਨੂੰ ਲੱਗ- ਲੱਗਦਾ ਵੀ ਇਹ ਨੁਕਸਾਨ ਵੱਡਾ ਹੋਇਆ?
ਹਾਂ, ਹਾਂ। ਨਹੀਂ, ਸਰਪੰਚੀ ਦਾ ਹੋ ਗਿਆ ਤੇ ਆ ਹੁਣ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਕਿਸੇ ਨੂੰ ਭਰਨ ਦਿੱਤੇ ਦੂਜੀ ਪਾਰਟੀ ਨੂੰ ਕਾਗਜ਼ ਇਹਨਾਂ ਨੇ? ਕਿਸੇ ਦੇ ਕਾਗਜ਼ ਨਹੀਂ ਭਰਾਏ ਗਏ, ਕੱਲੇ ਝਾੜੂ ਵਾਲਿਆਂ ਦੇ ਹੀ ਆ। ਬਾਕੀ ਪੁਰਾਣੇ ਆਪਣੇ ਭਰੇ ਆ, ਇੱਕ ਵੀ ਨਾ ਅਕਾਲੀ ਦਾ ਨਾ ਕਾਂਗਰਸੀ ਦਾ ਭਰਨ ਨਹੀਂ ਦਿੱਤਾ।
ਤੇ ਜਿਹੜੇ ਚਾਰ ਥਾਵਾਂ ਤੇ ਇਲੈਕਸ਼ਨ ਹੋਏ, ਲੋਕਾਂ ਨੇ ਜਿਤਾ ਤੇ ਫਿਰ ਝਾੜੂ ਵਾਲੇ ਦਿੱਤੇ ਜੀ।
ਆ ਉਹ ਜੋ ਫਿਰ ਤੁਹਾਨੂੰ ਦੱਸ ਤਾਂ ਦਿੱਤਾ ਵੀ ਹੁਣ ਦੂਜੇ ਦੇ ਭਰਨੇ ਨਹੀਂ ਦਿੰਦੇ ਕਿ ਜਿੱਤਣਾ ਹੀ ਆ।
ਨਹੀਂ ਨਹੀਂ, ਜਿਹੜੇ ਦੂਜੇ ਇਲੈਕਸ਼ਨ ਹੋਏ ਐਮਐਲਏ ਦੇ ਚਾਰ।
ਉਹ ਉਹ ਵੀ ਕਾਂਗਰਸੀ ਆਪ ਹੀ ਕੁੱਟ ਖਾਂਦੇ, ਉਹ ਵੀ ਇਕੱਠੇ ਨਹੀਂ ਹੁੰਦੇ ਕਿਸਾਨਾਂ ਨੂੰ।
ਕੋਈ ਕਿਸਾਨਾਂ ਵਾਲਾ
ਉਹ ਉਹ- ਉਹਨਾਂ ਦਾ ਹਾਲ, ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਉਹ ਵੀ।
ਬਿਲਕੁਲ। ਬਾਪੂ ਡੱਲੇਵਾਲ ਨੂੰ ਕੋਈ ਗੱਲ ਕਹਿਣੀ ਚਾਹੁੰਦੇ ਹੋ? ਜਿੱਦਾਂ ਭੁੱਖ ਹੜਤਾਲ ਤੇ ਨੇ, ਸਰੀਰ ਬੜਾ, ਹਾਲਤ ਬੜੀ ਨਾਜ਼ੁਕ ਹੋ ਰਹੀ ਹੈ, ਕੁਝ ਕਹਿਣਾ ਚਾਹੁੰਦੇ ਹੋ?
ਬਾਪੂ ਡੱਲੇਵਾਲ ਜੀ, ਕੋਈ ਨਹੀਂ, ਰੱਖਣਾ ਹੌਸਲਾ, ਮੰਨਣਾ ਪੈਣਾ ਸਰਕਾਰ ਨੂੰ। ਜਿਵੇਂ ਹੁਣ ਸੁਪਰੀਮ ਕੋਰਟ ਨੇ ਅੱਜ ਬਿਆਨ ਦਿੱਤਾ ਪੇਪਰ 'ਚ ਤੇ ਉਹਨਾਂ ਨੂੰ ਮੰਨਣਾ ਹੀ ਪੈਣਾ।
ਜੀ
ਕਿੰਨਾ ਕੁ ਚਿਰ ਅੜਿਆ ਉਹ ਆ, ਦੋ ਡੇਢ ਸਾਲ ਰਹਿ ਗਿਆ, ਉਹ ਅਕਾਲੀਆਂ ਵਾਲੀ ਇਹਨਾਂ ਨਾਲ ਹੋਣੀ ਆ।
ਝਾੜੂ ਵਾਲਿਆਂ ਨਾਲ ਕਿਸੇ ਨੇ ਪੁੱਛਣਾ ਨਹੀਂ।
ਰੁਲਦੂ ਸਿੰਘ ਮਾਨਸਾ ਕਿਸਾਨ ਲੀਡਰ ਹੈ, ਉਹ ਕਹਿੰਦਾ ਮੈਥੋਂ ਲਿਖਾ ਕੇ ਲੈ ਲਓ, ਕਹਿੰਦਾ ਇਹਨਾਂ ਦੀ ਮੰਗ ਕੋਈ ਮੰਨੀ ਨਹੀਂ ਜਾਣੀ।
ਉਹ ਉਹ ਵੱਧ ਬੋਲਦਾ ਜੀ, ਉਹ ਵੱਧ ਬੋਲਦਾ। ਤੇ ਤੂੰ ਕਾਹਤੋਂ ਦਿੱਲੀ ਬੈਠਾ ਸੀਗਾ? ਤੂੰ ਵੀ ਕਿਸਾਨ ਹੀ ਸੀ।
ਹੂੰ ਕਹਿੰਦਾ ਕੱਚਾ ਅੰਦੋਲਨ ਛੇੜ ਲਿਆ, ਹਲੇ ਟਾਈਮ ਨਹੀਂ ਸੀ ਹੈਗਾ।
ਸਭ ਕੁਝ ਸੀਗਾ, ਇੰਨਾ ਸਿਆਪਾ ਤਾਂ ਜੋ ਲੱਤਾਂ ਖਿੱਚਣ ਨਹੀਂ ਹੁੰਦਾ ਜੀ।
ਹੂੰ
ਇੰਨੇ ਨਾਲ ਫਰਕ ਪੈ ਗਿਆ ਜੀ ਇਹ ਕਹਿਣ ਨਾਲ।
ਜਦੋਂ ਨਾਲ ਸਾਥ ਨਹੀਂ ਦਿੰਦੇ,
ਜਿਹੜੇ ਪਹਿਲਾਂ ਜਿਹੜੇ ਪਹਿਲਾਂ ਦਿੱਲੀ ਦੇ ਵਿੱਚ ਆਗੂ ਬਣੇ ਹੋਏ ਸੀਗੇ, ਇਹੀ ਰੁਲਦੂ ਹਣੀ।
ਇਹ ਰੁਲਦੂ ਸਿੰਘ ਕਹਿੰਦੇ ਕਹਿੰਦੇ ਵੀ ਪੱਖ 'ਚ ਨਹੀਂ ਬੋਲਣਾ ਤਾਂ ਉਲਟ ਤਾਂ ਬੋਲਣਾ।
ਹਾਂ ਬਾਪੂ, ਜਿੱਦਾਂ ਰੁਲਦੂ ਸਿੰਘ ਮਾਨਸਾ, ਰਾਜੇਵਾਲ ਸਾਹਿਬ, ਇਹ ਸਾਰੇ ਜਿਹੜੇ
ਇਹ ਨਹੀਂ ਅਸੀਂ ਗੱਲ
ਕੋਈ ਨੀ ਕੋਈ ਬੋਲੇ,
ਪਹਿਲਾਂ ਉੱਥੇ ਉਹ ਆਗੂ ਬਣੇ ਸੀ, ਹੁਣ ਇਹ ਮੂੰਹ ਕਿਉਂ ਨਹੀਂ ਕਰਦੇ ਦਿੱਲੀ ਨੂੰ?
ਉਹ ਪੈਸਾ ਬਣਾ ਕੇ ਉਹਨਾਂ ਨੂੰ ਕੀ ਲੋੜ ਆ ਵੀ
ਲੋਕੀ ਨਹੀਂ ਮੂੰਹ ਲਾ ਰਹੇ। ਲੋਕੀ ਅੱਗੇ ਲੋਕ ਪੈਸਾ ਲੋਕੀ ਦਿੰਦੇ ਸੀ, ਉਹ ਜਾ ਵੜੇ ਗਏ, ਹੁਣ ਨਹੀਂ ਲੋਕੀ ਮੂੰਹ ਲਾਉਂਦੇ ਨੂੰ।
ਅੱਗੇ ਤੁਸੀਂ ਹੁਣ ਦੇਖੋ ਵੀ ਉਹ ਪੈਸਾ ਬਣਾ ਕੇ ਹੁਣ ਉਹਨਾਂ ਨੂੰ ਹੈਗਾ ਵੀ ਦੂਜੇ ਦੋ ਯੂਨੀਅਨਾਂ ਹਿਸਾਬ ਮੰਗਦੀਆਂ ਸੀ, ਇਸੇ ਕਰਕੇ ਇਹ ਸਾਥ ਨਹੀਂ ਦੇ ਰਹੇ ਵੀ ਸਾਥੋਂ ਹਿਸਾਬ ਮੰਗਣਗੇ, ਲੋਕ ਵੀ ਪੁੱਛਦੇ ਆ।
ਹੂੰ ਅੱਛਾ ਜੀ। ਹੂੰ ਠੀਕ ਹੈ।
ਰੁਲਦੂ ਆ ਮੰਨਿਆ ਦੋ ਕਰੋੜ ਆ ਸਾਡੇ ਕੋਲੇ, ਚੱਲ ਦੋ ਕਰੋੜ ਹੀ ਆ, ਦੋ ਕਰੋੜ ਲਾਓ ਅੰਦੋਲਨ ਤੇ ਲਾ ਦਿਓ, ਹੁਣ ਸਾਰਿਆਂ ਦੇ ਹੀ ਅੰਦੋਲਨ ਆ।
ਹੂੰ ਉਦੋਂ ਤਾਂ ਇਹੋ ਜਿਹੀਆਂ ਗੱਲਾਂ ਵੀ ਨਿਕਲ ਕੇ ਸਾਹਮਣੇ ਆਉਂਦੀਆਂ ਰਹੀਆਂ ਵੀ ਜਿਹੜਾ ਸੌਦਾ ਪਿਆ ਸੀ ਵੇਚ ਕੇ ਗੱਡੀ ਲੈ ਕੇ ਦਿੱਤੀ।
ਹੁਣ ਆਉਣ ਲੱਗ ਗਏ ਜੀ, ਜਿਵੇਂ ਹੁਣ ਟਕੈਤ ਆਇਆ ਉੱਥੇ ਡੱਲੇਵਾਲ ਸਾਹਿਬ ਦਾ ਦੁੱਖ ਦਰਦ ਉਹਨੇ ਸੁਣਿਆ, ਉਹਨੇ ਬਿਆਨ ਵੀ ਦਿੱਤੇ ਆ, ਲੱਖੋਵਾਲ ਨੇ ਵੀ ਦਿੱਤੇ ਆ, ਹੌਲੀ ਹੌਲੀ ਇਹਨਾਂ ਨੇ ਆਪ ਹੀ ਜਾਣਾ।
ਹੂੰ ਜੀ। ਹੂੰ ਬਿਲਕੁਲ ਬਿਲਕੁਲ।
ਹਵਾ ਨੂੰ ਵੇਖ ਕੇ ਜਾਣਗੇ ਵੀ ਹਵਾ ਉਧਰ ਬਣੇਗੀ ਤੇ ਅਸੀਂ ਵੀ ਤੁਰਾਂਗੇ।
ਜਾਂ ਹਵਾ ਨੂੰ ਹਵਾ ਨੂੰ ਹਵਾ ਨੂੰ।
ਬਾ ਬਣ ਜਾਣੀ ਜੀ, ਇੱਕ ਦੋ ਦਿਨ ਹਵਾ ਬਣ ਜਾਣੀ।
ਕਿਸਾ- ਕਿਸਾਨ ਵੀ ਤੁਰ ਪਏ ਆ ਜੀ, ਆ ਕਿਸਾਨ ਵੀ ਤੁਰ ਪਏ। ਕਿਸਾਨਾਂ ਨੇ ਝੋਨੇ ਦਾ ਵੇਖ ਲਿਆ ਹਾਲ ਹੁਣ।
ਹੂੰ
ਪਹਿਲਾਂ ਤਾਂ ਚਲੋ ਸੀਜ਼ਨ 'ਚ ਸੀਗੇ, ਘੱਟ ਸੀਗੇ, ਹੁਣ ਕਿਸਾਨ ਵੀ ਤੁਰੇ ਆ।
ਕਿਸਾਨ ਲੱਗਦਾ ਜਥੇਬੰਦੀਆਂ ਛੱਡ ਕੇ ਆਪ ਮੁਹਾਰੇ ਚੱਲ ਜਾਣਾ, ਜਥੇਬੰਦੀਆਂ ਨਹੀਂ ਜਾਂਦੀਆਂ ਲੱਗਦਾ।
ਜਾਣਗੇ, ਜ਼ਰੂਰ ਜਾਣਗੇ।
ਹੂੰ ਬਿਲਕੁਲ।
ਜਾਣ ਵੀ ਲੱਗ ਪਏ ਬਹੁਤ, ਹੁਣ ਜਾਣ ਲੱਗ ਪਏ
ਹਾਂਜੀ।
ਜੀ ਜੀ ਬਿਲਕੁਲ, ਧੰਨਵਾਦ ਜੀ।
ਘੰਨਾ ਤੋਂ ਬਹੁਤ ਗਏ।